ਤੀਜੇ ਸੂਏ ਆ, ਚਾਲੀ ਪਲੱਸ ਆ ਜੀ।
ਹੂੰ, ਅੱਛਾ, ਚਾਲੀ ਪਲੱਸ ਆ।
ਹਾਂ, ਤੇ ਤੀਜੇ ਸੂਣਾ ਜੀ ਇਹਨੇ।
ਅੱਛਾ ਠੀਕ ਹੈ। ਇਹ ਜੈਡ ਬਲੈਕ ਆ ਨਾ ਬਾਈ ਜਮਾ ਫੇਲ ਹੋਣ ਦਾ ਬੱਕਰੀ ਫਾਰਮ।
ਹਾਂਜੀ ਹਾਂਜੀ। ਉਹ ਵੀਰੇ ਕਾਰਨ ਆਏ ਹੁੰਦਾ ਵਾ, ਜਦੋਂ ਆਪਾਂ ਮੰਨ ਕੇ ਚੱਲ ਇਹ ਲੋਕ ਵੀਡੀਓ 'ਚ ਕਹਿ ਦਿੰਦੇ ਆ ਵੀ ਇਹਨਾਂ ਨੂੰ ਭਾਈ ਦੋ ਕਿਲੋ ਪੱਠੇ ਪਾਓ, ਵੀ ਪਾਈਆ ਦਾਣੇ, ਅੱਧਾ ਕਿਲੋ ਦਾਣੇ ਪਾਓ, ਬੱਕਰੀ ਕਿਹਨੇ ਰਜਾਈ ਆ?
ਹੂੰ ਇਹ ਬੱਕਰੀ ਰਾਜ ਦੀ ਨਹੀਂ ਹੈਗੀ।
ਹਾਂ, ਬੱਕਰੀ ਕੋਈ ਨਹੀਂ ਰਜਾ, ਗੋਡੀਆਂ ਲਵਾਉਣ ਦੀ ਬਾਈ ਬੱਕਰੀਆਂ ਦਾ।
ਗੋਡੀਆਂ ਲਵਾਉਂਦੇ ਆ ਬਾਈ।
ਅੱਛਾ।
ਵਿੱਚ ਵਧੀਆ ਬੰਦੇ ਜਿਹਨੇ ਫਾਰਮ ਬਣਾਏ ਆ ਵੀ ਆਪ ਗੌਰ ਵੀ ਕਰਦੇ, ਦਾਣਾ ਫੱਕਾ ਗੌਰ ਨਾਲ ਪਾਉਂਦੇ ਆ, ਉਹ ਕਾਮਯਾਬ ਪੂਰੇ ਫੁੱਲ ਆ।
ਹੂੰ ਹੂੰ ਤਾਂ ਇਹਨਾਂ ਦੇ ਬੱਚਿਆਂ ਨੂੰ ਬਈ ਦੁੱਧ ਕਿੰਨਾ ਟਾਈਮ ਪਿਆਵੋਗੇ?
ਇਹਨਾਂ ਨੂੰ ਦੁੱਧ ਪਿਆਵਾਂ ਘੱਟੋ ਘੱਟ ਜੀ ਚਾਰ ਪੰਜ ਮਹੀਨੇ।
ਕਹਿੰਦੇ ਵੀ ਬਰੀਡਰ ਬੱਕਰਾ ਰੱਖਣਾ ਤਾਂ ਉਹ ਸਾਰਾ ਸੂਆ ਪੀ ਜਾਂਦਾ ਹੈ ਬੱਕਰੀ ਦਾ,
ਪੀ ਜਾਂਦੇ ਪੀ ਜਾਂਦੇ ਪੀ ਜਾਂਦੇ, ਫੇਰ ਹੀ ਬਣਦਾ ਜੀ।
ਫੇਰ ਹੀ ਬਣਦਾ।
ਬਸ ਬਸ ਸਿੰਘ ਬਸ ਸਿੰਘ ਇੰਨੇ ਕੀ ਹੋਣ।
ਅੱਛਾ, ਸਿੰਗ ਇੰਨੇ ਕੀ ਹੋਣ ਵੀ ਇੱਕੋ ਕਈ ਬਾਹਲੇ ਲੈ ਜਾਂਦੀਆਂ ਨੇ ਲੰਮੇ ਜਿਹੇ ਹਨਾ, ਉਹ ਕ੍ਰਾਸ 'ਚ ਆ ਜਾਂਦੀਆਂ ਨੇ।
ਹਾਂ ਹਾਂਜੀ, ਉਹ ਕ੍ਰੋਸ ਚ ਆਏ ਨੇ ਜੀ
ਬਾਈ ਉਹ ਕ੍ਰਾਸ ਬੱਕਰੀਆਂ ਰੱਖੀਆਂ ਨੇ ਤੁਸੀਂ?
ਵੀਰੇ, ਪਹਿਲਾਂ ਰੱਖੀਆਂ ਸੀ, ਜੋ ਪਤਾ ਲੱਗਾ ਵੀ ਭਾਈ ਹੁਣ ਆਪਾਂ ਨੂੰ ਇਹ ਲੋੜ ਆ, ਆਪਾਂ ਦੁਬਾਰੇ ਫੇਰ ਦੁਬਾਰੇ ਬਣਾ ਦਈਆਂ।
ਇਹ ਕ੍ਰਾਸ ਬੱਕਰੀ ਕਿਵੇਂ ਦੁੱਧ ਵੱਧ ਦਿੰਦੀ ਆ?
ਨਹੀਂ ਨਹੀਂ ਵੀਰੇ, ਇਹ ਦੂ ਸਭ ਥੱਲੇ ਆ, ਅਸਲ 'ਚ ਇਹੀ ਆ ਜੀ।
ਅੱਛਾ, ਬੀਟਲ ਹੀ ਅਸਲ ਦੁੱਧ ਦਿੰਦੀ ਆ ਹੈ। ਜਰਾਨ ਦਾ ਤਾਂ ਫਰਕ ਪੈ ਜਾਂਦਾ ਹੋਣਾ ਸਿਆਲਾਂ 'ਚ ਗਰਮੀਆਂ ਨਾਲੋਂ ਹਨਾ।
ਪੈ ਜਾਂਦੀ ਪੈ ਜਾਂਦਾ, ਹਾਂਜੀ ਪੈ ਜਾਂਦਾ ਜੀ।
ਬਾਈ ਅੱਜ ਆਪਾਂ ਪਿੰਡ ਗਾਲਬ ਦੇ ਵਿੱਚ ਪਹੁੰਚੇ ਆ ਤੇ ਬਾਈ ਸੱਤੇ ਵਰਗਿਆਂ ਕੋਲੇ ਬਾਈ ਕਾਲਾ ਖੜਾ, ਬਾਈ ਜੱਗੀ ਖੜਾ, ਤੇ ਇਹਨਾਂ ਦੇ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ। ਬਾਈ ਇੱਧਰ ਦੇਖੋ, ਐ ਮਿਹਨਤ ਕਰਨੀ ਪੈਂਦੀ ਆ ਜੇ ਬੱਕਰੀਆਂ ਪਾਲਣੀਆਂ ਨੇ ਤਾਂ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹਾਲ ਚਾਲ ਠੀਕ ਆ ਬਾਈ ਸਾਰਿਆਂ ਦੇ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਸਭ ਠੀਕ ਠਾਕ ਹੈ ਜੀ।
ਠੀਕ ਹੈ। ਤੇ ਬਾਈ ਊਂ ਤੁਹਾਡਾ ਤਾਂ ਪੁਰਾਣਾ ਕੰਮ ਹੀ ਆ ਨਾ ਇਹ ਬੱਕਰੀਆਂ ਦਾ, ਸਾਰਿਆਂ ਨੂੰ ਪਤਾ ਹੈਗਾ। ਤੇ ਆਪਣੇ ਲਵੇ ਊਂ ਕਿਹੜੀ ਲਾਈਨ ਦੀਆਂ ਬੱਕਰੀਆਂ ਚੱਲਦੀਆਂ ਨੇ ਇਹ?
ਹਾਂਜੀ ਹਾਂਜੀ ਬਾਈ, ਇਹ ਆਪਣੇ ਘਰ ਦੀ ਲੈਣੀ ਆ, ਘਰ ਦੀਆਂ ਹਾਂ ਵੀਰੇ, ਮੁੱਢੋਂ ਮੁੱਢੀ।
ਇਹ ਘਰ ਦੀ ਆ। ਠੀਕ ਹੈ। ਤੇ ਨਸਲ ਬੀਟਲ ਆ ਨਾ?
ਹਾਂਜੀ, ਬੀਟਲ ਵੀਰੇ, ਬੀਟਲ।
ਠੀਕ ਆ ਬਾਈ, ਬੀਟਲ ਨਸਲ ਦੀਆਂ ਬੱਕਰੀਆਂ ਨੇ ਇਹਨਾਂ ਲਵੇ। ਤੇ ਆ ਤੁਸੀਂ ਪਹਿਲਾਂ ਬੱਕਰੀਆਂ ਦੇਖ ਲਓ ਇਹਨਾਂ ਦੀਆਂ, ਬਾਕੀ ਗੱਲਬਾਤ ਤੁਹਾਡੀ ਕਰਾਉਂਦੇ ਆ। ਤੇ ਬਾਈ ਊਂ ਜ਼ਿਆਦਾਤਰ ਫਿਰ ਜ਼ੋਰ ਬਾਹਰਲੀ ਚਰਾਂ ਤੇ ਰਹਿੰਦਾਗਾ?
ਹਾਂਜੀ ਹਾਂਜੀ, ਬਾਹਰ ਜੀ,
ਅੱਛਾ, ਘਰੇ ਨਹੀਂ ਬਾਹਲਾ ਕੁਛ ਪਾਉਂਦੇ?
ਘਰੇ ਵੀ ਪਾਉਂਦੇ ਜੀ, ਘਰੇ ਘੱਟ ਪਾਉਂਦੇ ਆ ਜੀ।
ਅੱਛਾ, ਘਰੇ ਘੱਟ ਪਾਉਂਦੇ ਹੋ, ਵੀ ਬਾਹਰਲੀ ਚਰਾਂ ਤੇ ਜ਼ੋਰ ਦਿੱਤਾ ਹੋਇਆ।
ਹਾਂਜੀ ਹਾਂਜੀ, ਬਾਹਰ ਜਾਣ ਤੇ ਜ਼ਰੂਰਤ ਹੈ ਜੀ।
ਠੀਕ ਹੈ। ਤੇ ਲਓ ਬਈ ਹੁਣ ਬੱਕਰੀਆਂ ਦਿਖਾਉਂਦੇ ਆ। ਬਈ ਆਹ ਬੱਕਰੀ ਦੀ ਕਿੰਨੀ ਹਾਈਟ ਆ ਤੇ ਇਹ ਕਿੰਨੇ ਸੂਏ ਆ?
ਇਹ ਜੀ ਤੀਜੇ ਸੂਏ ਆ, ਚਾਲੀ ਪਲੱਸ ਆ ਜੀ।
ਹੂੰ, ਅੱਛਾ, ਚਾਲੀ ਪਲੱਸ ਆ।
ਹਾਂ, ਤੇ ਤੀਜੇ ਸੂਣਾ ਜੀ ਇਹਨੇ।
ਅੱਛਾ ਠੀਕ ਹੈ। ਇਹ ਜੈਡ ਬਲੈਕ ਆ ਨਾ ਬਈ ਜਮਾ।
ਹਾਂਜੀ ਹਾਂਜੀ,
ਚਾਲੀ ਤੋਂ ਕਿੰਨੇ ਬਾਹਰ ਆ ਇਹ ਹਾਈਟ 'ਚ?
ਇਹ ਥੋੜੀ ਕੁ ਬਾਹਰ ਆ ਜੀ।
ਇਕਤਾਲੀ ਕੁ ਹੋਊ ਵੀ?
ਨਹੀਂ, ਕਤਾਲੀ ਘੱਟ ਆ ਜੀ।
ਇਕਤਾਲੀ ਤੋਂ ਘੱਟ ਆ।
ਹਾਂਜੀ,
ਚਾਲੀ ਮੰਨ।
ਠੀਕ ਹੈ। ਲਓ ਵੀ ਵੱਡੀ ਹਾਈਟ ਦੀ ਬੱਕਰੀ ਆ ਇਹ ਪੂਰੀ। ਤੇ ਬਾਕੀ ਊਂ ਬਈ ਕਹੀ ਜੀ ਬੱਕਰੀ ਫਿੱਟ ਆ ਤੁਹਾਡੇ, ਵੀ ਇੱਕ ਹਾਈਟ ਚੰਗੀ ਹੋਵੇ ਜਾਂ ਦੁੱਧ ਚੰਗਾ ਹੋਵੇ?
ਦੁੱਧ ਵੀ ਚੰਗਾ ਹੋਵੇ, ਹੈਟ ਵੀ ਵਧੀਆ ਹੋਵੇ ਜੀ।
ਅੱਛਾ, ਵੀ ਦੋਨੇ ਚੀਜ਼ਾਂ ਹੋਣ।
ਹਾਂਜੀ, ਦੋ ਚੀਜ਼ਾਂ ਵਧੀਆ ਹੋਣਾ ਜੀ।
ਹੂੰ, ਕਿੰਨੀਆਂ ਬੱਕਰੀਆਂ ਨੇ ਬਈ ਆਪਣੇ ਲਵੇ ਸਾਰੀਆਂ?
ਆਪਣੇ ਕੋਲ ਜੀ ਹੋਣਗੇ ਬੱਕਰਾ ਸੱਠ ਪੈਂਹਠ ਜੀ।
ਸੱਠ ਪੈਂਹਠ।
ਹਾਂਜੀ,
ਤੇ ਵਿੱਚ ਵਪਾਰ ਵੀ ਚੱਲਦਾ ਬਈ ਆਪਣਾ?
ਚੱਲਦਾ ਜੀ ਮੈਂ।
ਅੱਛਾ, ਇਹ ਜ਼ਰੂਰੀ ਆ ਬਈ ਨਾਲ ਵਪਾਰ?
ਹਾਂਜੀ, ਨਹੀਂ ਇਹ ਹੈ ਤਾਂ ਜੀ ਜ਼ਰੂਰੀ, ਪਰ ਜਿਹੜੀਆਂ ਘਰ ਦੀਆਂ ਬੱਕਰੀਆਂ ਅਸੀਂ ਉਹਨਾਂ ਦਾ ਵਪਾਰ ਨਹੀਂ ਕਰਦੇ, ਉਹ ਨਹੀਂ ਵਪਾਰ ਕਰਦੇ ਅਸੀਂ, ਵੀ ਲਿਆ ਲੂ ਕੇ ਤਾਂ ਵੇਚ ਦਈਆਂ ਬੱਕਰੀਆਂ, ਪਰ ਜਿਹੜੀਆਂ ਸਾਡੀਆਂ ਘਰ ਦੀਆਂ ਬੱਕਰੀਆਂ ਉਹਨਾਂ ਦਾ ਵਪਾਰ ਨਹੀਂ ਅਸੀਂ ਕਰਦੇ।
ਹੂੰ, ਉਹਨਾਂ ਉਹ ਨਹੀਂ ਕਰਦੇ। ਹਾਂ ਠੀਕ ਹੈ। ਅੱਛਾ, ਉਹਨਾਂ ਦਾ ਵਪਾਰ ਨਹੀਂ ਕਰਦੇ, ਉਹ ਪੱਕੀਆਂ ਰੱਖੀਆਂ ਹੋਈਆਂ ਨੇ ਘਰੇ।
ਹਾਂ, ਪੱਕੀਆਂ ਰੱਖੀਆਂ ਜੀ। ਹਾਂਜੀ ਹਾਂ, ਜੇ ਕੋਈ ਸ਼ੌਂਕੀਆ ਤੌਰ ਤੇ ਵੀ ਬੰਦਾ ਆ ਜੇ ਤੇ ਆਪਾਂ ਇੱਕ ਅੱਧੀ ਸੇਲ ਵੀ ਕਰ ਦਈਦੀ, ਇੱਕ ਦੋ ਹੀ ਨਹੀਂ ਗੱਲ।
ਠੀਕ ਹੈ। ਹੂੰ, ਅੱਛਾ ਠੀਕ ਹੈ।
ਹਾਂਜੀ,
ਤੇ ਬਾਕੀ ਬਈ ਜਿਵੇਂ ਆਹ ਲੋਹੇ ਰੰਗ ਦੀਆਂ ਬੱਕਰੀਆਂ ਨੇ ਜਾਂ ਭੂਰੀਆਂ ਜੀਆਂ, ਇਹ ਵੀ ਆਪਣੀਆਂ ਪੱਕੀਆਂ ਘਰ ਵਾਲੀਆਂ ਨੇ?
ਘਰ ਦੀਆਂ ਘਰ ਦੀਆਂ ਸਾਰੀਆਂ ਬੱਕਰੀਆਂ ਘਰ ਦੀਆਂ ਜੀ।
ਅੱਛਾ ਠੀਕ ਹੈ।
ਹਾਂਜੀ,
ਤੇ ਇਹਨਾਂ 'ਚ ਬੱਕਰਾ ਕਿਹੜਾ ਛੱਡਦੇ ਹੋ ਬਾਈ ਫਿਰ?
ਬੱਕਰਾ ਜੀ ਘਰ ਦਾ ਜੀ,
ਘਰ ਦੀ ਆ, ਕਿਹੜੇ ਰੰਗ ਦਾ ਉਹ?
ਕਾਲਾ ਜੀ ਬੱਕਰਾ।
ਅੱਛਾ ਕਾਲਾ, ਉਹ ਐਂ ਪੱਠਾ ਕੱਢ ਦਿੰਦਾ ਸੀ ਹੈ।
ਹਾਂਜੀ ਹਾਂਜੀ, ਫਿਰ ਕੱਢਦੇ ਭੂਰੀਆਂ ਕੱਢਦੇ, ਜਿਵੇਂ ਹੁਣ ਕੋਈ ਬੱਕਰੀ ਵਿੱਚ ਭੂਰੀ ਹੋ ਜਾਂਦੀ ਆ, ਇੱਦਾਂ ਗੱਲ ਜੀ।
ਹੂੰ। ਅੱਛਾ ਅੱਛਾ, ਠੀਕ ਹੈ, ਵੀ ਬੱਕਰੀ ਤੇ ਵਗ ਜਾਂਦਾ ਰਿਜ਼ਲਟ।
ਹਾਂਜੀ, ਬੱਕਰੀ ਦੇ ਵਗ ਜਾਂਦਾ। ਹਾਂਜੀ
ਠੀਕ ਹੈ। ਤੇ ਜਿਹੜੇ ਬਈ ਨਵੇਂ ਬੰਦੇ ਇਹ ਕੰਮ 'ਚ ਆਏ ਸੀ ਹਨਾ, ਕੁਛ ਤਾਂ ਫੇਲ ਹੋ ਗਏ, ਚੱਲ ਵੀ ਉਹਨਾਂ ਨੂੰ ਨੌਲੇਜ ਨਹੀਂ ਸੀ, ਤਾਂ ਉਹ ਕੀ ਕਾਰਨ ਹੁੰਦਾ ਬਈ ਜੇ ਫੇਲ ਹੋਣ ਦਾ ਬੱਕਰੀ ਫਾਰਮ?
ਹਾਂਜੀ ਹਾਂਜੀ। ਉਹ ਵੀਰੇ ਕਾਰਨ ਐਂ ਹੁੰਦਾ ਵਾ, ਜਦੋਂ ਆਪਾਂ ਮੰਨ ਕੇ ਚੱਲ ਇਹ ਲੋਕ ਵੀਡੀਓ 'ਚ ਕਹਿ ਦਿੰਦੇ ਆ ਵੀ ਇਹਨਾਂ ਨੂੰ ਭਾਈ ਦੋ ਕਿਲੋ ਪੱਠੇ ਪਾਓ, ਹਨਾ, ਵੀ ਪਾਈਆ ਦਾਣੇ, ਅੱਧਾ ਕਿਲੋ ਦਾਣੇ ਪਾਓ।
ਹੂੰ ਹੂੰ।
ਬੱਕਰੀ ਕਿਹਨੇ ਰਜਾਈ ਆ?
ਇਹ ਬੱਕਰੀ ਰਾਜ ਦੀ ਨਹੀਂ ਹੈਗੀ।
ਇਹਦਾ ਹੱਥਾਂ ਨੂੰ ਗੋਡੀਆਂ ਲਵਾਉਂਦੇ ਆ ਬਾਈ।
ਹਾਂ, ਬੱਕਰੀ ਕੋਈ ਨਹੀਂ ਰਜਾ, ਗੋਡੀਆਂ ਲਵਾਉਣ ਦੀ ਬਾਈ ਬੱਕਰੀਆਂ ਦਾ।
ਅੱਛਾ, ਠੀਕ
ਬਾਹਰਲੇ ਚਰੇ ਬਿਨਾਂ ਕਾਹਨੂੰ ਗੱਲ ਬਣਦੀ ਆ।
ਠੀਕ ਹੈ ਜੀ।
ਹੈ।
ਇਹ ਤਾਂ ਹੁਣ ਆਪਣਾ ਹੈ ਨੀਗਾ ਵੀ ਚੱਲ ਆਪਾਂ ਵੀ ਦੋ ਕਿਲੋ ਪਾ ਕੇ ਪੱਠੇ ਮੁੜ ਕੇ ਬਾਤ ਨਹੀਂ ਪੁੱਛਣੀ।
ਹੂੰ।
ਠੀਕ ਹੈ ਕਿ ਨਹੀਂ? ਵੀ ਉੱਤੇ ਰਹਿਣਾ ਪੈਂਦਾ ਹਰ ਵਕਤ ਬੱਕਰੀਆਂ ਦੇ।
ਅੱਛਾ, ਤੇ ਫੇਰ ਪਾਲਦੀ ਹੈ ਇਹ।
ਹਾਂਜੀ, ਫੇਰ ਪਾਲਦੀਆਂ ਇਹ।
ਠੀਕ ਹੈ। ਜਿਵੇਂ ਤੁਸੀਂ ਪਹਿਲਾਂ ਕਹਿ ਕੇ ਹਟੇ ਹੋ ਨਾ ਵੀ ਉਹ ਚਾਚਾ ਤੁਹਾਡਾ ਵੀ ਉਹ ਨਾ ਵਿਆਹ ਜਾਵੇ ਨਾ ਕਿਸੇ ਕਿਤੇ ਵੀ ਨਹੀਂ ਜਾਂਦਾ ਹਨਾ,
ਹਾਂਜੀ ਹਾਂਜੀ, ਕਿੱਧਰ ਜਾਂਦਾ ਜੀ?
ਨਾ ਨਾ, ਉਹ ਨਹੀਂ ਕਿਤੇ ਜਾਂਦਾ।
ਉਹ ਬੱਕਰੀਆਂ ਦੀ ਰਹਿੰਦਾ ਪੱਕਾ।
ਬੱਕਰੀਆਂ ਦੀ, ਬੱਕਰੀਆਂ ਦੀ।
ਠੀਕ ਹੈ। ਵੀ ਫੇਲ ਹੋਣ ਦਾ ਕਾਰਨ ਵੱਡਾ ਤਾਂ ਇਹੀ ਆ ਵੀ ਇਹਨਾਂ ਨੂੰ ਜਿਹੜਾ ਫਾਰਮ ਦੇ ਵਿੱਚ ਪਾਉਂਦੇ ਆ ਵੀ ਉਹ ਇਹ ਖ- ਖੁਸ਼ ਹੋ ਕੇ ਨਹੀਂ ਖਾਂਦੀਆਂ।
ਹਾਂਜੀ,
ਉਹ ਬੰਦਿਆਂ ਤੇ ਛੱਡ ਦਿੰਦੇ ਆ ਬਾਈ ਯਾਰ,
ਖੁਸ਼ ਹੋ ਕੇ ਖਾਂਦੀਆਂ। ਹੁਣ ਹੁਣ ਜਿਵੇਂ
ਅੱਛਾ।
ਬੰਦਿਆਂ
ਕਹਿੰਦੇ ਦੋ ਘੰਟੇ
ਵਿੱਚ ਬੰਦਿਆਂ
ਦੇ ਬਣਾ
ਹੁਣ ਉਹਨਾਂ ਚਾਰ ਪਾਤਾ ਜਾਂ ਪ- ਤੂੜੀ ਪਾਤੀ ਐ ਬੱਕਰੀਆਂ ਨੂੰ
ਨੇ ਆਪ ਵਿੱਚ ਵਧੀਆ ਬੰਦੇ ਜਿਹਨੇ ਫਾਰਮ ਬਣਾਏ ਆ ਵੀ ਆਪ ਗੌਰ ਵੀ ਕਰਦੇ, ਦਾਣਾ ਫੱਕਾ ਗੌਰ ਨਾਲ ਪਾਉਂਦੇ ਆ, ਉਹ ਕਾਮਯਾਬ ਪੂਰੇ ਫੁੱਲ ਆ ਫਾਰਮ।
ਹੂੰ ਹੂੰ। ਅੱਛਾ, ਠੀਕ
ਜਿਹੜੇ
ਠੀਕ ਹੈ ਕਿ ਨਹੀਂ?
ਹੈ।
ਆਪ ਗੌਰ ਰੱਖਦੇ ਆ,
ਜਿਹੜੇ ਆਪ ਗੌਰ ਰੱਖਦੇ ਆ।
ਹਾਂ।
ਠੀਕ ਹੈ ਕਿ ਨਹੀਂ? ਜਿਹੜੇ ਬੰਦੇ ਨੇ ਫਾਰਮ ਪਾ ਕੇ ਮੁੜ ਕੇ ਵੇਖਣਾ ਆਪਾਂ ਬੰਦੇ ਰੱਖਦੇ ਆ, ਬੇਗੌਰੀ ਹੋ ਜਾਂਦੀ ਆ, ਉਹ
ਬੇਗੌਰੀ ਕਰ ਦਿੰਦੇ ਆ।
ਹੂੰ।
ਤਾਂ ਫੇਲ ਹੋ ਜਾਂਦੀ ਵੀ।
ਇਹ ਤਾਂ ਫੇਲ ਹੋ ਜਾਂਦੇ ਹੈ।
ਹਾਂਜੀ,
ਠੀਕ ਹੈ।
ਹੁਣ ਦੋ ਦੋ ਬੰਦੇ ਤਾਂ ਸਾਡੇ ਵੀ ਬਾਈ ਯਾਰ ਰੱਖੇ ਆ, ਪਰ ਆ ਫਿਰ ਵੀ ਆਪ ਨੂੰ ਮਰਨਾ ਪੈਂਦਾ।
ਅੱਛਾ, ਆਪ ਨੂੰ ਨਾਲ ਜਾਣਾ ਹੀ
ਜਾਣਾ ਪੈਂਦਾ,
ਹਾਂ, ਜਾਣਾ ਪੈਂਦਾ।
ਪੈਂਦਾ। ਠੀਕ ਆ। ਬਾਕੀ ਬਈ ਜਿਵੇਂ ਤੁਹਾਡਾ ਤਾਂ ਵਪਾਰ ਵਾਲਾ ਕੰਮ ਆ ਵੀ ਬਾਹਰ ਅੰਦਰ ਵੀ ਜਾਣਾ ਪੈਂਦਾ ਨਾ
ਜਾਣਾ ਪੈਂਦਾ ਜੀ।
ਵਪਾਰ ਤਾਂ ਬਾਈ ਯਾਰ ਸਾਨੂੰ ਮਾਈ ਆਈ ਚਲਾਈ ਆ ਬਸ।
ਤੁਹਾਨੂੰ ਤਾਂ। ਆਈ ਚਲਾਈ ਵੀ ਚੱਲ ਬੱਕਰੀਆਂ ਦਾ ਖਰਚਾ ਵੀ ਚੱਲੀ ਜਾਂਦਾ।
ਹਾਂ, ਵੀ ਘਰ ਦਾ ਖਰਚਾ ਪਾਣੀ ਤੁਰਿਆ ਜਾਂਦਾ, ਬਸ ਇੰਨਾ ਹੀ ਆਈ ਚਲਾਈ ਆ।
ਹਾਂਜੀ
ਹੂੰ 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 ਹੂੰ। ਠੀਕ ਹੈ। ਤੇ ਆਹ ਦੋ ਬੱਕਰੀਆਂ ਬਈ ਜਿਹੜੀਆਂ ਤੂੰ ਫੜੀ ਖੜਾ ਸੱਤੇ, ਤੇ ਇਹਨਾਂ ਬਾਰੇ ਦੱਸੀ, ਇਹ ਸੂਈਆਂ ਹੋਈਆਂ ਨੇ ਹੁਣ?
ਹਾਂਜੀ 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 ਵੀਰੇ।
ਠੀਕ ਹੈ, ਸੂ ਪਈਆਂ ਹੈ। ਕੀ ਬੱਚੇ ਦਿੱਤੇ ਆ ਬਈ ਇਹਨਾਂ ਨੇ?
ਵੀਰੇ ਇਹਦੇ ਮਗਰ ਪੱਠ ਬੱਕਰਾ, ਇਹਦੇ ਮਗਰ ਦੋ ਪੱਠਾਂ ਜੀ।
ਹੂੰ। ਅੱਛਾ, ਇਹਦੇ ਮਗਰ ਦੋ ਪੱਠਾਂ ਨੇ ਹੈ।
ਹਾਂਜੀ
ਠੀਕ ਹੈ ਬਾਈ। ਉਹ ਇਹਦੇ ਨਾਲੋਂ ਕੰਨ ਜਿਵੇਂ ਇਹਨਾਂ ਦੇ ਥੋੜੇ ਛੋਟੇ ਆ ਨਾ।
ਹਾਂਜੀ, ਉਹ ਮੈਂ ਮਾੜਾ ਮੋਟਾ ਹੀ ਹੋ ਹੀ ਜਾਂਦਾ ਜੀ।
ਅੱਛਾ, ਉੱਨੀ ਇੱਕੀ ਦਾ ਫਰਕ ਆ ਜਾਂਦਾ।
ਹਾਂ, ਉੱਨੀ ਕੇ ਫਰਕ, ਹਾਂ ਪੈ ਜਾਂਦਾ ਉੱਨੀ ਇੱਕੀ ਦਾ ਫਰਕ ਜੀ।
ਅੱਛਾ ਬਾਈ, ਫਿਰ ਪੱਠਾ ਤਿਆਰ ਕਰ ਲੈਂਦੇ ਹੋ ਤੁਸੀਂ ਗਾਹਾਂ।
ਹਾਂਜੀ ਹਾਂਜੀ, ਪੱਠਾ ਘਰ ਦੇ ਤਿਆਰ ਕਰੀ ਜੀ।
ਠੀਕ ਹੈ। ਆਏ ਸਾਲ ਕਿੰਨੀਆਂ ਕੁ ਪੱਠਾਂ ਪਾਲਦੇ ਹੋ ਬਾਈ ਫਿਰ?
ਹਾਂਜੀ, ਆਏ ਸਾਲ ਪੱਠਾਂ ਜੀ ਅਸੀਂ ਪਾਲ ਲੈਂਦੇ ਹਾਂ ਸਾਰੇ ਰਲ ਕੇ, ਚਾਲੀ ਕੁ ਪੱਠਾਂ, ਪੰਜਾਹ ਪੱਠਾਂ ਪਾਲ ਲਈਦੀਆਂ।
ਚਾਲੀ ਪੰਜਾਹ ਪੱਠਾਂ।
ਹਾਂਜੀ,
ਠੀਕ ਹੈ।
ਜਾਂ ਪੰਜ ਪੰਜ ਦਸ ਦਸ
ਪੰਜ ਪੰਜ ਦਸ ਪੱਠਾਂ ਸਾਰੇ ਪਾਲ ਲੈਂਦੇ ਅਸੀਂ।
ਹੂੰ
ਮੈਂ ਹੋ ਗਿਆ, ਕਾਲਾ ਹੋ ਗਿਆ, ਜੱਗੀ ਹੋ ਗਿਆ, ਸੁਧਾਗਰ ਹੋ ਗਿਆ, ਇਹ ਵੀ ਪੰਜ ਪੰਜ ਦਸ ਦਸ ਪੱਠਾਂ ਪਾਲ ਲੈਂਦੇ ਹਾਂ।
ਹੂੰ। ਠੀਕ ਹੈ। ਜਿਵੇਂ ਹੁਣ ਬਾਈ ਤੁਹਾਡੀਆਂ ਬੱਕਰੀਆਂ ਸੂਈਆਂ ਹੋਈਆਂ ਨੇ, ਤਾਂ ਇਹਨਾਂ ਦੇ ਬੱਚਿਆਂ ਨੂੰ ਬਾਈ ਦੁੱਧ ਕਿੰਨਾ ਟਾਈਮ ਪਿਆਵੋਗੇ?
ਹਾਂਜੀ, ਇਹਨਾਂ ਨੂੰ ਦੁੱਧ ਪਿਆਵਾਂਗੇ ਘੱਟੋ ਘੱਟ ਜੀ ਚਾਰ ਪੰਜ ਮਹੀਨੇ।
ਚਾਰ ਪੰਜ ਮਹੀਨੇ।
ਇਹ ਤਾਂ ਹੀ ਪਿਆਵਾਂਗੇ ਬਈ ਫੱਗਣ ਕੇ।
ਹਾਂਜੀ, ਪਿਆਵਾਂਗੇ ਚੇ ਤੱਕ ਪਿਆਵਾਂਗੇ, ਫੱਗਣ ਚੇ ਤੱਕ।
ਵੀ ਸਾਰਾ ਦੁੱਧ ਹੀ ਪਿਆਵੋਗੇ ਜਾਂ ਚੋਵੋਗੇ ਵੀ?
ਹਾਂ, ਨਹੀਂ ਸਾਰਾ ਹੀ ਪਿਆਵਾਂਗੇ ਜੀ, ਸਾਰੇ
ਹੈਂ? ਉਹ ਕਹਿੰਦਾ ਸਾਰਾ ਪਿਆ, ਉਹ ਕਹਿੰਦਾ ਚੋਵਾਂਗੇ।
ਨਾ ਨਾ, ਹੁਣ ਫੱਗਣ ਤਾਂ ਹੀ ਤਾਂ ਪਿਆਵਾਂਗੇ, ਫੱਗਣੋਂ ਬਾਅਦ ਫਿਰ ਇੱਕ ਡੰਗ ਕਰਕੇ ਫੇਰ ਹੌਲੀ ਹੌਲੀ ਵਿਸਾਖੀ ਵੇਲੇ ਦੋਨੇ ਟਾਈਮ ਹੀ ਕਰ ਦਿਆਂਗੇ।
ਫੱਗਣ ਤੱਕ ਪਿਆਵਾਂਗੇ ਬਾਈ, ਫੱਗਣ ਬਾਅਦ ਚੋਣ ਲੱਗਾਂਗੇ ਬੱਕਰੀਆਂ।
ਅੱਛਾ, ਫਿਰ ਦੋਨੇ ਟਾਈਮ ਕਰ ਦੋਗੇ।
ਹਾਂਜੀ,
ਹਾਂ ਜੀ ਹਾਂ, ਵੀ ਹੁਣ ਤਾਂ ਪਿਆਵਾਂਗੇ ਜਿਹੜਾ ਹੈਗਾ
ਠੀਕ ਹੈ। ਹੂੰ।
ਹੁਣ ਤਾਂ ਚਾਰ ਪੰਜ ਮਹੀਨੇ ਪਿਆਵਾਂਗੇ, ਮੁੜ ਕੇ ਜਦੋਂ
ਆ। ਸਿਆਲ ਚ ਦਿੰਦੀ ਵੀ ਕਿੰਨਾ ਕਾ ਬੱਕਰੀ ਸਿਆਲ ਚ ਘਟ ਜਾਂਦੀ ਹੈ।
ਜਦੋਂ ਬ- ਵੀ ਬੱਚਾ ਡਾਣੀ ਲੱਗ ਗਿਆ ਫੇਰ ਨਹੀਂ ਪਿਆਉਂਦੇ, ਫਿਰ ਬਾਹਰ ਐਂ ਐਂ ਪਲ ਜੂ।
ਫੇਰ ਨਹੀਂ ਪਿਆਉਂਦੇ ਜੀ।
ਆ ਪੰਦਰਾਂ ਕੁ ਫੱਗਣ ਨੂੰ ਫਿਰ ਚੋਣ ਲੱਗ ਜਾਂਦੇ ਆ,
ਆਏਂ ਪਾ
ਠੀਕ ਹੈ। ਇਹ ਡਾਣੀ ਕਿੰਨੇ ਕੁ ਟਾਈਮ ਦਾ ਲੱਗ ਜਾਂਦਾ ਬਾਈ ਮੇਮਣਾ?
ਉਹ ਹਰਾ ਹਰਾ ਆ ਜਾਂਦਾ।
ਡਾਹਣੀ ਲੱਗ ਗਿਆ ਜੀ, ਮਹੀਨਾ ਡੂਢ ਮਹੀਨੇ ਦਾ, ਦੋ ਮਹੀਨੇ ਦਾ ਬੱਚਾ।
ਆ, ਦੋ ਕੁ ਮਹੀਨੇ ਦਾ ਲੱਗ ਜਾਂਦਾ ਹੈ।
ਹਾਂਜੀ, ਲੱਗ ਗਿਆ।
ਠੀਕ ਹੈ।
ਤੇ ਕੋਈ ਜ਼ਿਆਦਾ ਦੁੱਧ ਪਿਆਉਣ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ ਵੀ ਬੱਚਿਆਂ 'ਚ?
ਕੋਈ ਦਿੱਕਤ ਨਹੀਂ ਆਉਂਦੀ ਵੀਰੇ। ਜੇ ਆਪਾਂ
ਦੁੱਧ ਤਾਂ ਬਣਦਾ ਯਾਰ,
ਬਾਕੀ ਸੰਭਲ ਜੇ ਜਾਵੇ ਫੇਰ ਤਾਂ ਕੁਛ ਨਹੀਂ।
ਬਾਕੀ ਕੇਰਾਂ ਜਦੋਂ ਮੰਨ ਕੇ ਚੱਲ ਵੀ ਪੰਜ ਪੰਜ ਚਾਰ ਦਿਨ ਦਸ ਦਿਨ ਵੀ ਪੂਰਾ ਘੱਟ ਪਿਆਓ, ਜਦੋਂ ਪੂਰਾ ਸੰਭਲ ਗਿਆ ਬੱਚਾ ਫਿਰ ਉਹਨੂੰ ਸਾਰਾ ਪਿਆਓ, ਕੋਈ ਚੱਕਰ ਨਹੀਂ,
ਅੱਛਾ। ਹੂੰ ਹੂੰ ਫੇਰ ਚਾਹੀਦੀ ਕਿੰਨਾ ਮਰਜ਼ੀ ਪੀ ਜਾਵੇ।
ਹਾਂ, ਫੇਰ ਤਾਂ ਪੀ ਜਾਂਦਾ।
ਕਿੰਨਾ ਪਿਆਈ ਚੱਲੂ ਜੀ।
ਤੇ ਬਾਈ ਇੱਕ ਹੋਰ ਵੀ ਕਹਿੰਦੇ ਹੁੰਦੇ, ਜੇ ਕਹਿੰਦੇ ਵੀ ਬਰੀਡਰ ਬੱਕਰਾ ਰੱਖਣਾ ਤਾਂ ਉਹ ਸਾਰਾ ਸੂਆ ਪੀ ਜਾਂਦਾ ਹੈ ਬੱਕਰੀ ਦਾ,
ਪੀ ਜਾਂਦੇ ਪੀ ਜਾਂਦੇ ਪੀ ਜਾਂਦੇ
ਉਹ ਪੀ ਜਾਂਦਾ ਬਾਈ,
ਫੇਰ ਹੀ ਬਣਦਾ ਬਾਈ।
ਫੇਰ ਹੀ ਬਣਦਾ ਜੀ।
ਫੇਰ ਹੀ ਬਣਦਾ।
ਉਹ ਚੁੰਗੀ ਜਾਂਦਾ ਘੁੱਟ।
ਹੂੰ। ਤੇ ਜਿਵੇਂ ਬਾਈ ਹੁਣ ਤੁਹਾਡੀ ਆਹ ਬੱਕਰੀ ਹੈ ਨਾ, ਇਹਦੀ ਹਾਈਟ ਤੁਸੀਂ ਕਿਹਾ ਵੀ ਚਾਲੀ ਤੋਂ ਬਾਹਰ ਆ,
ਹਾਂਜੀ ਹਾਂਜੀ।
ਹੂੰ।
ਵੀ ਇਹਨੇ ਦੁੱਧ ਕਿੰਨਾ ਕੁ ਪੀਤਾ ਸੀ ਫਿਰ ਆਪਦੀ ਮਾਂ ਦਾ?
ਦੁੱਧ ਜੀ ਇਹ ਅਸੀਂ
ਦੁੱਧ ਤਾਂ ਇਹਨੇ ਵੀ ਉਹਨਾਂ ਕੀ ਪੀਤਾ ਸੀ ਯਾਰ, ਐਵੇਂ ਤੈਨੂੰ ਕਹਿ ਦਈਏ ਕਿਹੜਾ ਅਸੀਂ ਡੈਰੀ ਚੰਗਾਈ ਗਏ, ਚਾਰ ਪੰਜ ਮਹੀਨੇ ਇਹਨੇ ਚੁੰਗਿਆ।
ਅੱਛਾ ਠੀਕ ਹੈ, ਇਹ ਵੀ ਉਹੀ ਹਾਈਟ ਕਰ ਗਈ ਇਹਨਾਂ ਤੋਂ ਜ਼ਿਆਦੇ।
ਹਾਂਜੀ
ਹਾਂ, ਕੁਦਰਤੀ ਬਸ।
ਇਹਦੀ ਮਾਂ ਦਾ ਬਹੁਤ ਸੀ ਕੱਦ,
ਅੱਛਾ, ਇਹਦੀ ਮਾਂ ਦਾ ਕੱਦ ਸੀ, ਮਾਂ ਤੇ ਬਾਕੀ
ਹਾਂ
ਮਾਂ ਦੇ ਬਾਗ
ਇਹ।
ਮਾਂ ਤੇ ਬਾਈ ਉੱਠ ਹੀ ਜਾਂਦੇ ਯਾਰ ਫੇਰ।
ਠੀਕ ਹੈ, ਠੀਕ ਹੈ। ਤੇ ਬਾਕੀ ਬਈ ਸਿੰਗ ਵਗੈਰਾ ਦੀ ਕਿਵੇਂ ਹੋਣੀ ਚਾਹੀਦੀ ਆ ਬੱਕਰੀ? ਕਈ ਸਿੰਗਾਂ ਦਾ ਕੋਈ ਖਾਸ ਨਹੀਂ ਹੁੰਦਾ।
ਵੀਰੇ ਸਿੰਘਾਂ ਦਾ ਕੋਈ ਖਾਸ ਨਹੀਂ ਹੁੰਦਾ ਵੀ ਬਸ ਬਸ ਸਿੰਘ ਬਸ ਸਿੰਘ ਇੰਨੇ ਕੀ ਹੋਣ।
ਅੱਛਾ, ਸਿੰਗ ਇੰਨੇ ਕੀ ਹੋਣ ਵੀ ਇੱਕੋ ਕਈ ਬਾਹਲੇ ਲੈ ਜਾਂਦੀਆਂ ਨੇ ਲੰਮੇ ਜਿਹੇ ਹਨਾ, ਉਹ
ਹਾਂ ਹਾਂਜੀ,
ਹਾਂ,
ਕ੍ਰਾਸ 'ਚ ਆ ਜਾਂਦੀਆਂ ਨੇ।
ਉਹ ਕ੍ਰੋਸ ਚ ਆਏ ਨੇ ਜੀ,
ਠੀਕ ਹੈ, ਜਿਹੜੀ ਅਸਲ ਬੀਟਲ ਆ ਉਹ ਐ ਕੰਨਾਂ ਉੱਤੋਂ ਦੀ ਮੋੜੂ
ਬਸ ਇੰਨੀ ਸਿੰਗੀ ਵਾਧੂ ਆ।
ਉਹ ਤਾਂ ਇੰਨੀ ਕੀ ਰੱਖਣੀ ਆ ਬਈ।
ਆ, ਵੀ ਜਿਵੇਂ ਕੰਨਾਂ ਦੇ ਉੱਤੋਂ ਦੀ ਮੁੜਦਾ ਸਿੰਗ ਆ, ਬਸ ਇੰਨਾ ਕੀ ਮੁੜੂ ਹੈ ਉਹਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਆ ਸਾਰੀਆਂ ਬੱਕਰੀਆਂ ਦੇਖ ਸਕਦੇ ਹੋ ਬਈ ਇਹਨਾਂ ਦੀਆਂ ਵੀ ਐ ਕੰਨਾਂ ਦੇ ਉੱਤੋਂ ਹੀ ਸਿੰਗ ਮੁੜਨਗੇ। ਤੇ ਜਿਹੜੀ ਆ ਡੱਬੀ ਬੱਕਰੀ ਆ ਜਾਂਦੀ ਆ, ਇਹ ਵੀ ਬੀਟਲ 'ਚ ਹੀ ਆ ਜਾਂਦੀ ਆ।
ਬੀਟਲ ਜੀ ਆਂਦੀ ਵੀਰੇ, ਬੀਟਲ ਜੀ ਆਂਦੀ।
ਠੀਕ ਆ, ਵੀ ਡੱਬ ਉੱਤੋਂ ਦੀ ਨਾ ਘੁੰਮਿਆ ਹੋਵੇ ਹੈ।
ਹਾਂਜੀ
ਹੂੰ। ਬਾਈ ਉਹ ਕ੍ਰਾਸ ਬੱਕਰੀਆਂ ਰੱਖੀਆਂ ਨੇ ਤੁਸੀਂ?
ਵੀਰੇ, ਪਹਿਲਾਂ ਰੱਖੀਆਂ ਸੀ ਜਦੋਂ ਪਹਿਲਾਂ ਆਏ ਸੀ ਚੱਕਰ ਵੀ ਜਦੋਂ ਕੋਈ ਬੱਕਰਾ ਬੁੱਕਰਾ ਲੈ ਆਉਂਦਾ, ਲਿਆ ਕੇ ਛੱਡ ਲਿਆ ਸੀ ਅਸੀਂ ਅਸੀਂ ਕਰ ਲਈਆਂ ਸੀ ਬੱਚੇ ਬੱਕਰੀਆਂ ਪੰਜ ਦਸ ਕਰ ਲਈਆਂ ਸੀ।
ਠੀਕ ਹੈ। ਹੂੰ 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 ਹੂੰ
ਮੁੜ ਕੇ ਜਦੋਂ ਪਤਾ ਲੱਗਾ ਵੀ ਭਾਈ ਹੁਣ ਆਪਾਂ ਨੂੰ ਇਹ ਲੋੜ ਆ, ਆਪਾਂ ਦੁਬਾਰੇ ਫੇਰ ਦੁਬਾਰੇ ਬਣਾ ਲਈਆਂ।
ਠੀਕ ਹੈ। ਇਹ ਕ੍ਰਾਸ ਬੱਕਰੀ ਕਿਵੇਂ ਦੁੱਧ ਵੱਧ ਦਿੰਦੀ ਆ?
ਨਹੀਂ ਨਹੀਂ ਵੀਰੇ, ਇਹ ਸਭ ਥੱਲੇ ਆ, ਸਭ ਥੱਲੇ ਤੂੰ ਅਸਲ 'ਚ ਇਹੀ ਆ ਜੀ।
ਅੱਛਾ, ਇਹ ਤੋਂ ਸਭ ਥੱਲੇ ਆ, ਬੀਟਲ ਹੀ ਅਸਲ ਦੁੱਧ ਦਿੰਦੀ ਆ ਹੈ। ਠੀਕ ਹੈ।
ਹਾਂਜੀ,
ਅੰਬਰਸਰ ਕੋਈ ਕੱਢਦੀ ਆ ਬਾਈ।
ਪਿਓਰ ਅੰਮ੍ਰਿਤਸਰ ਕੋਈ ਕੱਢਦੀ ਆ ਬਾਈ
ਹੂੰ ਠੀਕ ਆ।
ਇਹੀ ਬੀਟਲ ਬੱਕਰੀ ਕੱਢਦੀ ਅੰਬਰਸਰੀ।
ਵਿੱਚ ਬਈ ਕਹਿੰਦੇ ਹੁੰਦੇ ਆ ਅੰਬਰਸਰੀ ਤੇ ਬੀਟਲ ਵੀ ਅਲੱਗ-ਅਲੱਗ ਨੇ।
ਨਹੀਂ ਨਹੀਂ ਯਾਰ, ਬੀਟਲ ਹੀ ਅੰਬਰਸਰੀ ਪਿਓਰ ਆ।
ਨਹੀਂ ਨਹੀਂ ਨਹੀਂ, ਇਹ ਤਾਂ ਜੀ ਐਵੇਂ ਗੱਲਾਂ ਕਰੀ ਜਾਂਦੇ ਲੋਕ। ਬੀਟਲ ਅੰਬਰਸਰੀ ਬੱਕਰੀ ਬੀਟਲ ਆ।
ਅੱਛਾ, ਉਹਨੇ ਬੀਟਲ ਕਹਿੰਦੇ, ਉਹਨੇ ਅੰਬਰਸਰੀ।
ਹਾਂਜੀ।
ਉਹ ਕਹਿੰਦੇ ਵਿੱਚ ਕਹਿੰਦੇ ਫਰਕ ਆ ਵੀ ਅੰਬਰਸਰੀ ਤੇ ਬੀਟਲ।
ਨਹੀਂ ਨਹੀਂ ਵੀਰੇ, ਕੋਈ ਫਰਕ ਨਹੀਂ।
ਠੀਕ ਆ, ਉਹ ਇਹੀ ਚੀਜ਼ ਹੁੰਦੀ ਆ।
ਹਾਂਜੀ
ਠੀਕ ਆ, ਉਹ ਬਸ ਨਾਂ ਰੱਖੇ ਹੋਏ ਨੇ ਇੱਕ।
ਹਾਂਜੀ।
ਯਾਰ। ਬਾਈ ਇਹ ਡਾਕਟਰਾਂ ਨੇ ਬੀਟਲ ਕਹਿਤਾ, ਪਹਿਲਾਂ ਤਾਂ ਅੰਮ੍ਰਿਤਸਰੀਆਂ ਹੀ ਸੀ।
ਹਾਂ ਬਸ,
ਅੱਛਾ, ਅੰਬਰਸਰੀ ਸੀ।
ਕਾਲੀ ਅੰਬਰਸਰੀ ਜਾਂ ਲਾਲ ਅੰਬਰਸਰੀ।
ਠੀਕ ਹੈ, ਡਾਕਟਰਾਂ ਨੇ ਕਹਿਤਾ ਬਸ ਵੀ ਇਹ ਬੀਟਲ ਆ ਭਈ, ਉਹ ਅੰਬਰਸਰੀ ਆ। ਠੀਕ ਹੈ ਜੀ। ਤੇ ਆਹ ਬੱਕਰੀ ਬਈ ਕਰੀ ਮੂਰੇ, ਆ ਆ ਛੱਡ ਦੇ, ਆਹ ਸੱਤੇ ਆ ਛੱਡ ਦੇ ਬੱਕਰੀਆਂ ਰਹਿਣ ਦੇ।
ਆ ਨਹੀਂ
ਆਹ ਲੋਹੇ ਰੰਗ ਦੀ ਆ ਬਈ।
ਹਾਂਜੀ, ਲੋਹੇ ਰੰਗ ਦੀ।
ਠੀਕ ਹੈ, ਇਹ ਵੀ ਆਪਣੇ ਘਰ ਦੀ ਆ ਹੈ।
ਘਰ ਦੀਆਂ ਘਰ ਦੀਆਂ ਬੱਕਰੀਆਂ ਦੀ।
ਹੂੰ। ਲਓ ਵੀ ਆਹ ਬੱਕਰੀ ਦੇਖ ਸਕਦੇ ਇਹਨਾਂ ਦੀ ਲੋਹੇ ਰੰਗ ਦੀ। ਤੇ ਬਾਕੀ ਬਈ ਇਹਦੀ ਲਬਾਟ ਹੋਣੀ ਜ਼ਰੂਰੀ ਆ ਬੱਕਰੀ ਦੀ?
ਹਾਂਜੀ, ਜ਼ਰੂਰੀ ਹੈ ਜੀ।
ਅੱਛਾ, ਵੀ ਇਹਦੇ ਨਾਲ ਹੀ ਨਸਲ ਦਾ ਪਤਾ ਲੱਗਦਾ।
ਹਾਂ, ਜ਼ਰੂਰੀ ਹੈ, ਪਤਾ ਲੱਗਦਾ ਜੀ।
ਹੂੰ। ਕੰਨ ਕੋਈ ਜ਼ਿਆਦਾ ਲੰਮੇ ਜ਼ਰੂਰੀ ਨਹੀਂ ਹੈ।
ਮੈਂ ਕਿਹਾ ਵੀਰੇ ਕੰਨਾਂ ਦੀ ਕੋਈ ਐ ਖਾਸ ਗੱਲ ਨਹੀਂ ਹੁੰਦੀ, ਪਰ ਜਾਤ ਵਧੀਆ ਹੋਵੇ।
ਹੂੰ। ਆਜ਼ਾਦ ਵਧੀਆ ਹੋਵੇ। ਠੀਕ ਹੈ, ਜਿਵੇਂ ਆਪਾਂ ਖੂਨ ਕਹਿ ਦਿੰਦੇ ਆ ਵੀ ਖੂਨ।
ਹਾਂਜੀ, ਠੀਕ ਹੈ ਜੀ। ਹਾਂਜੀ, ਬੀਟਲ ਵਿੱਚ ਬੜਾ ਵੱਡਾ ਐ ਜ਼ਿਆਦਾ ਵੱਡਾ ਕੰਨ ਨਹੀਂ ਆਉਂਦਾ, ਠੀਕ ਹੈ ਕਿ ਨਹੀਂ?
ਹੂੰ
ਵੀ ਜਿਹੜੀ ਹੁਣ ਆਹ ਚੀਜ਼ ਆ ਬਸ।
ਹੂੰ ਬਸ ਠੀਕ ਹੈ, ਚੌਦਾਂ ਪੰਦਰਾਂ ਇੰਚਾਂ ਦਾ ਇਹ ਅਸਲ ਬੀਟਲ ਆ ਜਾਂਦੀ ਆ।
ਹਾਂਜੀ
ਵੀ ਜਿਹੜੀ ਉਹ ਬਸ ਬਿਊਟੀ ਜ਼ਿਆਦਾ ਹੋ ਜਾਂਦੀ ਹੈ ਨਾ ਵੱਡੇ ਕੰਨ ਦੀ, ਵੀ ਬਿਊਟੀ 'ਚ ਆ ਜਾਂਦੀ ਆ, ਉਹ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ।
ਅੱਖ ਵਗੈਰਾ ਦਾ ਵੀ ਨਹੀਂ ਕੋਈ ਫਰਕ ਹੈ ਨਾ, ਉਹਦਾ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਹੁਣ।
ਕੋਈ ਚੱਕਰ ਨਹੀਂ ਅੱਖ ਪਰ। ਹਾਂਜੀ
ਹੂੰ।
ਤੇ ਬਾਕੀ ਇਹਨਾਂ ਦੀ ਬਈ ਸਾਂਭ ਸੰਭਾਲ ਕਿਵੇਂ ਕਰਦੇ ਹੋ ਫਿਰ ਬੱਕਰੀਆਂ ਦੀ ਤੁਸੀਂ?
ਹਾਂ ਸਮਾਨ ਵੀ ਇੱਦਾਂ ਵਾ ਵੀ ਹੁਣ ਹਜੇ ਦਰਖਤ ਚੱਲੀ ਜਾਂਦਾ ਡਾਣੀ ਡੱਪਾ, ਹੁਣ ਡੇਕ ਪੈਂਦੀ ਹੈ ਜੀ, ਡੇ ਪਊ ਜੀ ਆ ਮਹੀਨਾ ਡੇਕ।
ਹੁਣ ਕੀ ਦਰਖਤ ਪੈਂਦਾ ਬਈ ਇਹਨਾਂ ਨੂੰ? ਕਿੰਨਾ ਟਾਈਮ ਪਊ ਡੇਕ? ਆਹ ਮਹੀਨਾ ਪੈ ਜੂ।
ਹਾਂਜੀ ਮਹੀਨਾ ਪਊ ਜੀ।
ਠੀਕ ਹੈ। ਇਹ ਤੋਂ ਬਾਅਦ ਫਿਰ
ਤੇ ਇਹ ਤੋਂ ਬਾਅਦ ਪਿੱਪਲ ਚੱਲ ਪੈਣਗੇ, ਪਿੱਪਲ ਹੋ ਗਿਆ।
ਪਿੱਪਲ, ਅਰਜਨ ਇਹ ਚੱਲ ਪੂ ਹੈ।
ਹਾਂਜੀ
ਹਾਂ, ਕੋਈ ਨੀਰਾ ਨੂਰਾ ਪੈ ਜਾਂਦਾ ਨਾਲ, ਉਦੋਂ ਗਾਂਹ ਚੱਲ ਲੋਹੜੀ ਲੰਘੀ ਤੋਂ ਹਰਾ ਹੋ ਜਾਂਦਾ।
ਠੀਕ ਹੈ। ਹੂੰ ਹੂੰ ਹੂੰ। ਇਹ ਸਿਆਲ 'ਚ ਵੀ ਬੱਕਰੀਆਂ ਚਾਰੋਂਗੇ ਬਾਹਰੇ ਬਾਈ?
ਹਾਂਜੀ ਬਾਹਰ ਚਾਰਾਂਗੇ।
ਹਾਂ ਹਾਂ, ਚੱਲ
ਵਿੱਚ ਕਹਿੰਦੇ ਵੀ ਜ਼ਿਆਦਾ ਠੰਡ 'ਚ ਘਰੇ ਖੜਾ ਲੈਂਦੇ ਨੇ ਜਿਹੜੇ।
ਨਹੀਂ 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 ਕੋਈ ਚੱਕਰ ਨਹੀਂ ਠੰਡ ਠੁੰਡ ਦਾ ਜੀ।
ਅੱਛਾ, ਠੰਡ ਦਾ ਕੋਈ ਚੱਕਰ ਨਹੀਂ।
ਊਂ ਕਿਤੇ ਉਹ ਜਿਹਾ ਖੁੱਲੇ ਥਾਂ ਰੋਕ ਕੇ ਉੱਥੋਂ ਟਾਹਣੀ ਟੂਣੀ ਇੱਕ ਥਾਂ ਲਿਆ ਕੇ ਪਾ ਦਿਆ ਕਰੇ।
ਹਾਂ ਵੀ ਕਿਤੇ ਹਾਂ ਉਹ ਆ ਵੀ ਆਪਣੇ ਵੀ ਕੋਈ ਵਿਹਲਾ ਪਲਾਟ ਪਿਆ ਵਾ,
ਹੂੰ ਹੂੰ ਹੂੰ। ਉਹ ਬਾਈ ਚਰਾਨ ਦਾ ਤਾਂ ਫਰਕ ਪੈ ਜਾਂਦਾ ਹੋਣਾ ਸਿਆਲਾਂ 'ਚ
ਹਾਂ, ਤਾਂ ਤਾਂ ਪੈ ਜਾਂਦਾ।
ਪੈ ਜਾਂਦਾ ਹੀ ਪੈ ਜਾਂਦਾ।
ਗਰਮੀਆਂ ਨਾਲੋਂ, ਹਨਾ?
ਹਾਂ, ਬਹੁਤ ਫਰਕ ਪੈ ਜਾਂਦਾ ਯਾਰ।
ਹਾਂਜੀ ਪੈ ਜਾਂਦਾ।
ਹੂੰ।
ਉੱਤੇ ਬਾਣ ਖੁੱਲੇ ਹੁੰਦੇ ਆ ਹੁਣ ਯਾਰ ਬਾਈ, ਫਿਰ ਵੀ ਬੀਜੇ ਆ ਬਾਣ, ਉਹਦੇ ਕਾਰਨ ਫਿਰ ਇੱਕ ਥਾਂ ਖੜੀਆਂ ਨੂੰ ਪਾਈ ਜਾਂਦੇ ਬਾਹਰੋਂ ਲਿਆ ਲਿਆ ਰੇੜਿਆਂ ਤੇ।
ਠੀਕ ਹੈ। ਹੂੰ ਹੂੰ ਹੂੰ। ਤੇ ਜਿਵੇਂ ਬਈ ਆਪਾਂ ਉਹ ਪਾਕਿਸਤਾਨ ਵਾਲਿਆਂ ਦੀ ਵੀਡਿਓ ਦੇਖਦੇ ਹੁੰਦੇ ਆ ਨਾ, ਉਹ ਜਿਵੇਂ ਆਪਣੇ ਹੁਣ ਕਣਕ ਹੋ ਗਈ ਆਹ, ਉਹ ਇਹੀ ਜੀ ਕਣਕ ਚਾਰਦੇ ਹੁੰਦੇ ਆ, ਤੁਸੀਂ ਚਾਰੀ ਆ ਬਈ ਐਵੇਂ?
ਅਸੀਂ ਜੀ
ਮਿਲ ਜਾਂਦੀਆਂ ਵਿੱਚ।
ਹਾਂ ਬਾਈ, ਮਛਾ ਹੀ ਦਈਦੀ ਆ ਬਾਈ।
ਅਸੀਂ ਚਾਰ ਦੀ,
ਅੱਛਾ।
ਹਾਂ, ਜਿਵੇਂ ਮੁੱਛਣ ਵਾਲੇ ਕਹਿੰਦੇ ਆ,
ਹਾਂਜੀ
ਹਾਂ ਹਾਂ ਹਾਂ।
ਮਛਾ ਦਈਦੀਆਂ ਬਾਈ, ਮਛਾ ਦਈਦੀਆਂ।
ਚਾਰ ਦੀ ਚਾਰ ਦੀ
ਠੀਕ ਹੈ।
ਹਾਂ ਹਰੇਕ ਸਾਲ ਚਾਰ।
ਉਵੇਂ ਤਾਂ ਹਰ ਇੱਕ ਸਾਲ ਹੀ ਛੱਡ ਦਈਦੀਆਂ।
ਉਹ ਜ਼ਰੂਰੀ ਆ ਬਈ, ਉਹਦੇ ਨਾਲ ਕਣਕ ਵੀ ਵਧੀਆ ਹੁੰਦੀ ਆ ਕਹਿੰਦੇ,
ਕਣਕ 'ਚ ਕਹਿੰਦੇ ਬਾਈ ਭਾ ਜ਼ਿਮੀਂਦਾਰ ਦੱਸਦੇ, ਕਹਿੰਦੇ ਝਾੜ ਵੱਧ ਆ।
ਝਾੜ ਵੱਧਦਾ ਹੈ।
ਹਾਂ, ਤਾਂ ਹੀ ਚਰਾਉਂਦੇ ਆ ਬਾਈ, ਉਹ ਪਾੜਦੀ ਆ ਕਣਕ ਫਿਰ।
ਠੀਕ ਹੈ।
ਹਾਂ
ਉਹ ਵੀ ਤੁਸੀਂ ਚਾਰੀਆਂ ਨੇ ਉਵੇਂ?
ਹਾਂਜੀ
ਹਾਂ ਜੀ ਹਾਂ।
ਹਾਂ, ਹਰ ਇੱਕ ਸਾਲ ਹੀ ਚਾਰ ਲਈਦੀਆਂ।
ਹਰ ਇੱਕ ਸਾਲ ਹੀ ਚਾਰਦੇ ਹੋ।
ਹਾਂ, ਹਰ ਇੱਕ ਸਾਲ ਹੀ ਚਾਰ ਲਈ।
ਤੁਹਾਡੇ ਪਿੰਡ ਦੀ ਚਰਾ ਦਿੰਦੇ ਆ ਬਈ ਫਿਰ?
ਹਾਂ, ਚਰਾ।
ਹਾਂ, ਪਿੰਡ ਦੇ ਪਿੰਡ ਦੇ।
ਪਿੰਡ ਦੇ ਪਿੰਡ ਦੇ ਜੀ।
ਹੂੰ।
ਔਰ ਦੂਜੇ ਪਿੰਡ ਦਾ ਬਾਈ ਡਾਂਗਾਂ ਖਾਣਗੀਆਂ।
<laughs> ਸਹੀ ਗੱਲ ਆ। ਠੀਕ ਆ, ਪਿੰਡ ਦੇ ਚਰਾ ਦਿੰਦੇ ਹੈ। ਤੇ ਅੱਜ ਫਿਰ ਇਹਨਾਂ ਨੂੰ ਆਹ ਡੇਕ ਪਾਈ ਆ ਬਸ ਹੁਣ ਕੱਲੀ?
ਹਾਂਜੀ, ਡੇਕ ਹੀ
ਹਾਂ ਜੀ।
ਹਾਂਜੀ ਡੇਕ ਪਾਈ ਡੇਕ ਹੀ ਹੋਰ
ਹੋਰ ਵੱਢਾਂਗੇ ਬਾਈ।
ਅੱਛਾ।
ਵੱਢਾਂਗੇ, ਤੂਤ ਤਾਂ ਵੱਢਾਂਗੇ ਜੀ। ਦਾਣਾ ਫੱਕਾ ਹਰੇਕ ਹੀ ਪਾਉਂਦਾ ਬੱਕਰੀਆਂ ਵਾਲਾ ਜੀ ਰਾਤ ਨੂੰ,
ਹੂੰ। ਵੀ ਇਹਨਾਂ ਦੀ ਜਾੜ ਚੱਲਦੀ ਰਹੇ,
ਹਾਂ,
ਚਾਰ ਚੱਲਦੀ ਰਹੀ। ਹਾਂਜੀ ਨਹੀਂ ਰਾਜ ਦੀ
ਇਹ ਬੱਕਰੀ ਰਾਜ ਦੀ ਨਹੀਂ ਹੈਗੀ ਨਾ ਉਹ ਤਾਂ।
ਨਹੀਂ ਰਜਾਈ, ਇਹ ਨਹੀਂ ਰਜਾਈ ਕਿਸੇ ਨੇ ਬਈ।
ਜੀ।
ਠੀਕ ਹੈ। ਲਓ ਵੀ ਇਹ ਬਈ ਵੀਡਿਓ ਸੀ ਅੱਜ ਦੀ ਬਾਈਆਂ ਦੀ, ਇਹਦੇ ਵਿੱਚ ਕੁਛ ਗੱਲਾਂ ਬਾਤਾਂ ਕੀਤੀਆਂ ਨੇ। ਤੇ ਇੱਕ ਤੁਹਾਨੂੰ ਦੱਸ ਦਈਏ ਵੀ ਦੁੱਧ ਚਬਾਈ ਦਾ ਮੁਕਾਬਲਾ ਆ ਰਿਹਾ ਬਾਈ ਫਰਵਰੀ ਮਹੀਨੇ 'ਚ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਦਾ, ਹਨਾ ਬਈ ਸੱਤੇ?
ਹਾਂਜੀ ਹਾਂਜੀ ਵੀਰੇ।
ਠੀਕ ਹੈ। ਤੇ ਉਹਦੇ ਵਿੱਚ ਇਨਾਮ ਨੇ ਬਾਈ, ਪਹਿਲਾ ਮੋਟਰਸਾਈਕਲ ਆ, ਦੂਜਾ ਸਕੂਟਰੀ।
ਹਾਂਜੀ ਦੂਜੀ ਸਕੂਟਰੀ ਹੈ, ਤੀਜੀ ਵੀ ਸਕੂਟਰੀ ਹੈ ਜੀ।
ਅੱਛਾ, ਕਿੰਨੇ ਨਾਮ ਨੇ ਬਾਈ ਸਾਰੇ?
ਚਾਰ
ਨਾਮ ਜੀ ਗਿਆਰਾਂ ਨੰਬਰ ਹੈ ਜੀ।
ਗਿਆਰਾਂ ਨਾਮ ਨੇ ਹੈਂ, ਬਾਕੀਆਂ ਨੂੰ ਪੈਸੇ।
ਹਾਂ ਗਿਆਰਾਂ ਨਾਮ ਹੈ ਜੀ, ਬਾਕੀਆਂ ਨੂੰ ਪੈਸੇ ਆ ਜੀ। ਠੀਕ ਹੈ ਜੀ। ਚਾਰ ਚਾਰ ਨਾਮ ਹੈਗੇ, ਪਹਿਲਾ ਮੋਟਰਸਾਈਕਲ ਆ, ਦੂਜੀ ਵੀ ਸਕੂਟਰੀ ਆ, ਤੀਜੀ ਵੀ ਸਕੂਟਰੀ ਆ, ਤੇ ਆਪਣੇ ਤਿੰਨ ਨਾਮ ਇਹ ਵੱਡੇ ਆ ਤੇ ਬਾਕੀ ਸਾਰਿਆਂ ਨੂੰ ਪੈਸੇ ਆ।
ਠੀਕ ਹੈ। ਚੌਥਾ ਨਾਮ
ਹਾਂਜੀ ਗਿਆਰਾਂ ਹਜ਼ਾਰ ਰੁਪਈਆ ਜੀ।
ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ ਰੁਪਇਆ, ਬਾਕੀਆਂ ਨੂੰ ਪੈਸੇ ਨੇ ਨਾ, ਸਾਰਿਆਂ ਨੂੰ ਪੈਸੇ ਨੇ।
ਹਾਂਜੀ ਪੈਸੇ ਸਾਰੇ ਪੈਸੇ ਜੀ। ਹਾਂਜੀ
ਤੇ ਬਾਈ ਬੱਕਰੀਆਂ ਲੈ ਕੇ ਪਹੁੰਚਿਓ ਤੇ ਆਪਦੀ ਤਿਆਰੀ ਕਰ ਲਓ। ਤੇ
ਬਾਕੀ ਰੁੱਤ ਚੰਗੀ ਆ ਬਾਈ ਉਦੋਂ,
ਹਾਂ
ਰੁੱਤ ਚੰਗੀ ਆ ਉਦੋਂ
ਰੁੱਤ
ਰੁੱਤ ਬਹੁਤ ਚੰਗੀ।
ਬੱਕਰੀਆਂ,
ਪੂਰੀ ਚੰਗੀ, ਸਾਰਿਆਂ ਦੀਆਂ ਸੱਜਣਾ ਸੂਈਆਂ ਹੋਣਗੀਆਂ।
ਹਾਂ ਸੱਜਰਾਂ ਸੂਈਆਂ ਹੋਣਗੀਆਂ ਨਾ।
ਹਾਂ ਹਰੇ
ਹਾਂ, ਇਹ ਨਹੀਂ ਕੋਈ ਮਨ ਚ ਰਹੂ ਵੀ ਅੱਜ ਮੇਰੀ ਨਹੀਂ ਸੂਈ, ਤੇਰੀ ਨਹੀਂ ਸੂਈ।
ਹੂੰ,
ਹਰੇ
ਹੁਣ ਧੜਕੂ ਨਿਕਲ ਜਾਂਦਾ ਇਹ ਗੱਲਾਂ ਚ, ਉਦੋਂ ਬੱਕਰੀਆਂ ਸਾਰਿਆਂ ਦੀਆਂ ਸੂਈਆਂ ਹੁੰਦੀਆਂ ਬਾਈ।
ਸਹੀ ਗੱਲ ਆ। ਤੇ ਉਦੋਂ ਬਾਈ ਫਿਰ ਪਹੁੰਚਿਓ ਵੱਧ ਤੋਂ ਵੱਧ, ਤੇ ਬਾਕੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਤੇ ਧੰਨਵਾਦ ਬਾਈ ਸੱਤੇ ਬਹੁਤ ਬਹੁਤ ਤੁਹਾਡਾ।
ਬਹੁਤ।
ਠੀਕ ਹੈ ਜੀ।